ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾਂ ਨੇ ਦਿੱਤਾ ਨਾ ਸੌਣ ਸਾਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਸਾਡੇ ਸਿਰਾਂ ਤੇ ਨਿਸ਼ਚਾ ਰੱਖ ਬਾਪੂ, ਨੰਗੀ ਹੋਣ ਨਾ ਦਿਆਂਗੇ ਕੰਡ ਤੇਰੀ। ਤਿੱਪ ਤਿੱਪ ਜਵਾਨੀ ਦਾ ਡੋਲ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਬਾਣੀ ਬਾਣੇ ਤੇ ਤੋਹਮਤਾਂ ਲਾਉਣ ਵਾਲਾ ਸਿਰ ਉਦੋਂ ਕੋਈ ਵੀ ਨਹੀਂ ਚੁੱਕਦਾ ਸੀ, ਜਦੋਂ ਪੁੱਤ ਲਾਡਲਾ ਗੁਰੂ ਦਸ਼ਮੇਸ਼ ਜੀ ਦਾ ਜਰਨੈਲ ਸਿੰਘ ਬੁੱਕਦਾ ਸੀ। ਉਹ ਸਾਡਾ ਸ਼ੇਰ ਬਹਾਦਰ ਸੂਰਮਾ ਜਰਨੈਲਾਂ ਦਾ ਜਰਨੈਲ, ਉਹਨੇ ਮੌਤ ਵਿਆਹੀ ਹੱਸ ਕੇ, ਉਹਦੇ ਦਿਲ 'ਚ ਰਤਾ ਨਾ ਮੈਲ। ਕਵਿਤਾ ਜੀ, ਕੁੱਤੀਆਂ ਗੀਰਿਆਂ ਤੇ ਚੜਾ ਦਿਆਂਗੇ। ਕਿਸੇ ਲੱਥੜੀ ਪੱਗ ਤੇ ਪੱਤ ਵਾਲੇ ਸ਼ਾਂਤ ਜਿਗਰ ਤੇ ਰੱਖ ਦਵਾਨਿਆਂ ਨੇ, ਚੁਭਿਆ ਰਹੂਗਾ ਜਿੰਦ ਚੋਂ ਕੋਟ ਬਰਸਾਂ ਮਿਹਣਾ ਮਾਰਿਆ ਜਿਹੜਾ ਬਗਾਨਿਆਂ ਨੇ। ਉਹ ਬਿਰਹਾ ਵਿੱਚ ਹੀ ਵਕਤ ਦਾ ਪਾਟ ਨਵਾਂ ਬੰਨ ਲਿਆ ਸ਼ਹੀਦੀ ਦੇ ਗਾਨਿਆਂ ਨੇ। ਅੱਜ ਦੀ ਰਾਤ ਬਿਦਾਵੇ ਦਾ ਸਫ਼ਰ ਮੁੱਕੇ, ਅੰਬਰ ਲੱਭ ਲਿਆ ਨਵੇਂ ਨਿਸ਼ਾਨਿਆਂ ਨੇ। ਜੇ ਕਿਸੇ ਨੇ ਸਾਡੇ ਸਿੱਖੀ ਸਿਧਾਂਤਾਂ ਤੇ ਉਂਗਲ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਨਲਕੇ ਦੇ ਫਿਲਟਰ ਵਰਗਾ ਕਰਕੇ ਖਿਲਾਰ ਦਾਂਗੇ, ਕੁੱਤੀਆਂ ਗੀਰਿਆਂ ਤੇ ਚਾੜ ਦਾਂਗੇ। ਭੀੜੀ ਪਜਾਮੀ, ਖੁੱਲੀ ਸਲਵਾਰ, ਮੱਥੇ ਟਿੱਕਾ, ਕੋਟ ਤੇ ਸੂਟ, ਤਿੰਨ ਫੁੱਟ ਲੰਮਾ ਸ਼ਿਵਲਿੰਗ ਕੇਸਾ ਧਾਰੀ ਹਿੰਦੂ ਦਿੱਲੀ ਦਾ ਯਾਰ। ਜੇ ਕਿਸੇ ਨੇ ਸਾਡੇ ਬਾਰਾਂ ਵਜੇ ਦੀ ਗਲਤ ਵਿਆਖਿਆ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਿਮਰਤਾ ਸਹਿਤ ਆਂਦਰਾਂ ਪਾੜ ਦਾਂਗੇ, ਕੁੱਤੀਆਂ ਟੈਂਕੀਆਂ ਤੇ ਚਾੜ ਦਾਂਗੇ। ਉਹ ਗੋਲ ਪਰਨਿਆਂ ਵਾਲਿਓ ਪਰਨੇ ਖਿਲਾਰ ਦਾਂਗੇ, ਚੋਲੇ ਪਾੜ ਦਾਂਗੇ, ਪੱਦ ਘੁੱਟਵੀਆਂ ਸਾੜ ਦਾਂਗੇ। ਜੇ ਕਿਸੇ ਨੇ ਸਾਡੀ ਮੁੱਛ ਤੇ ਸਵਾਲ ਖੜਾ ਕਰਨ ਦੀ ਕੋਸ਼ਿਸ਼ ਕੀਤੀ ਤੇ ਨਿਮਰਤਾ ਸਹਿਤ ਜਬਾੜਾ ਪਾੜ ਦਾਂਗੇ, ਕੁੱਤੀਆਂ ਖੰਭਿਆਂ ਤੇ ਚਾੜ ਦਾਂਗੇ। ਫਸਲ ਸਦੀਆਂ ਦੀ ਪੱਕ ਤਿਆਰ ਹੋਈ, ਜ਼ੁਲਮ ਦੀ ਦਾਤ ਨਾਲ ਹੁਣ ਵੱਢਣਗੇ। ਨਾ ਚੋਰੀ ਨਾ ਡਾਕਾ ਨਾ ਕੋਈ ਕਤਲ ਹੋਇਆ, ਵੈਰ ਪੁਰਾਣ ਸਦੀਆਂ ਪੁਰਾਣਾ ਕੱਢਣਗੇ। ਬਹੁਤ ਵਜਾ ਲੀਆਂ ਢੋਲਕੀਆਂ, ਬਹੁਤ ਵਜਾ ਲਏ ਛੈਣੇ, ਬਾਗੀ ਹੋ ਜਾਣਾ, ਹੁਣ ਦੁੱਖੜੇ ਨਹੀਂ ਸਹਿਣੇ, ਬਾਗੀ ਹੋ ਜਾਣਾ।